ਇਹ ਜਿਹੜੀ ਨਸਲ ਆ ਤੁਹਾਡੇ ਕੋਲੇ ਬੱਕਰੀਆਂ ਦੀ, ਕਿੱਥੋਂ ਤਿਆਰ ਕੀਤੀ ਸੀ, ਕਿਹੜੀ ਨਸਲ ਵਾ?
ਵੀਰੇ ਯਾਰ, ਮੈਂ ਬਚਪਨ ਦੀ ਬੱਕਰੀਆਂ ਚਾਰਦਾ ਪਹਿਲਾਂ ਸੀ।
ਅੱਛਾ।
ਹਾਂ, ਜਿਹੜਾ ਮੇਰਾ ਗੁਰੂ ਸੀਗਾ, ਹੁਣ ਵੀ ਹੈਗਾ ਗਾ ਉਹ, ਤੇ ਉਹਨੇ ਬੂਟਾ ਲਾਇਆ ਸੀ ਵੀਰੇ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਮ ਪਿੰਡ ਬਾਲਟ ਵਾਲਾ ਵੀਰੇ, ਨਾਮ ਤਾਰੀ ਆ ਵੀਰੇ।
ਤਾਰੀ?
ਹਾਂ।
ਤਾਰੀ ਬਲਟ ਵਾਲ, ਉਹਨਾਂ ਤੋਂ ਤੁਸੀਂ ਕੰਮ ਸਿੱਖਿਆ?
ਮੈਂ ਚੇਲਾ ਵੀਰੇ ਉਹਦਾ।
ਠੀਕ ਹੈ ਬਾਈ।
ਹਾਂ।
ਨਸਲ ਵੀ ਉਹਨਾਂ ਤੋਂ ਆਈ ਫਿਰ ਤੁਹਾਡੇ?
ਵੀਰੇ ਉਹਨਾਂ ਤੋਂ।
ਤੇ ਬਾਈ ਹੁਣ ਬਰੀਡਰ ਕਿਹੜਾ ਤੁਹਾਡੇ ਕੋਲ? ਬਰੀਡਰ ਦਿਖਾਓਗੇ?
ਉਹ ਬੜਾ ਕਾਲਾ ਮੈਂ।
ਆ ਜਾਓ ਬਾਈ, ਬਰੀਡਰ ਦਿਖਾ ਦਿੰਦੇ ਆ। ਬਾਈ ਉਹਨਾਂ ਬਾਈ ਬੱਕਰੀਆਂ ਪਲੀਆਂ ਬਹੁਤ ਆ ਯਾਰ, ਸੇਵਾ ਵਧੀਆ ਕਰਦੇ ਬਾਈ। ਕੀ ਕੀ ਪਾਉਣੇ ਹੁੰਦੇ ਹੋ ਬੱਕਰੀਆਂ ਨੂੰ?
ਬੱਕਰੀਆਂ ਦਾ ਵੀਰੇ ਵੱਧ ਤਾਂ ਬਾਹਰ ਹੀ ਚਾਰਦੇ ਆ।
ਅੱਛਾ।
ਬਾਕੀ ਜਿਵੇਂ ਹੁਣ ਸਿਆਲ ਲੰਘਿਆ ਵੀਰੇ, ਸਿਆਲ ਚ ਘਰੇ ਵੀ ਪਾਉਂਦੇ ਰਹੇ ਹਾਂ।
ਠੀਕ ਹੈ।
ਗਮਾਰੇ ਦਾ ਟੋਕਾ ਲੈ ਲਿਆ ਤੇ ਬਾਕੀ ਦਾਣਾ ਪੱਕਾ ਪਾਈ ਜਾਂਦੇ ਵੀਰੇ।
ਠੀਕ ਹੈ ਬਾਈ, ਬਰੀਡਰ ਦਿਖਾ ਦਿਓ, ਆ ਜਾਓ।
ਬਰੀਡਰ ਵੀਰੇ ਪਿੱਛੇ ਹੋ ਜਾ ਬੋਕਰੇ।
ਲੱਗ ਵੀ ਜਾਂਦੀ ਹੈ।
ਲਓ ਬਾਈ, ਜੈਡ ਬਲੈਕ ਬੱਕਰਾ ਬਾਈ, ਕਿਵੇਂ ਦੰਦਾਂ ਤੋਂ ਇਹ?
ਦੰਦਾਂ ਤੋਂ ਵੀਰੇ ਹੁਣ ਮੈਂ ਕਹਿੰਦਾ ਛੇ ਦੰਦ ਹੋ ਗਿਆ ਵੀਰੇ।
ਛੇ ਦੰਦ ਹੋ ਗਿਆ, ਕੱਦ ਕਾਠ ਚੰਗਾ ਹਨਾ?
ਹੁਣੇ ਹੋਇਆ ਵੀਰੇ।
ਬਾਈ ਘਰ ਦਾ ਬੱਚਾ ਕਿ ਲਿਆ ਸੀ?
ਘਰ ਦਾ ਵੀਰੇ।
ਤੇ ਇਹਦਾ ਰਿਜ਼ਲਟ ਕਿਵੇਂ ਆਇਆ?
ਰਿਜ਼ਲਟ ਤਾਂ ਵੀਰੇ ਇਹੋ ਜਿਹੇ ਬੱਚੇ ਐਤਕੀ ਬੱਕਰੀਆਂ ਭਰਾਈਆਂ ਹੋਈਆਂ ਨੇ ਘਰੇ ਨੇਗੇ।
ਅੱਛਾ।
ਹਾਂ, ਪੂਰੇ ਓਕੇ ਦੀ ਰਿਪੋਰਟ ਆ ਵੀਰੇ, ਜਮੀ ਜੈਡ ਬਲੈਕ ਬੱਚੇ ਦਿੰਦਾ।
ਬਹੁਤ ਸੋਹਣਾ ਬੱਕਰਾ ਬਾਈ ਦਾ ਹਨਾ, ਸਾਂਭਿਆ ਪਲਿਆ ਵਧੀਆ।
ਹਾਂ।
ਕੱਦ ਕਾਠ ਬਈ ਕੱਢੂਗਾ ਜੇ ਹੋਰ?
ਹਾਂ ਹਾਂ ਵੀਰੇ, ਹਜੇ ਤਾਂ ਛੇ ਦੰਦ ਹੋ ਗਿਆ, ਹਜੇ ਕਾਠ ਹੋਰ ਵੀ ਕਰੂਗਾ।